ਅੱਜ ਜਲੰਧਰ ਕੋਰਟ ਦੇ ਵਿੱਚ ਵਿਧਾਇਕ Raman Arora ਦੀ ਪੇਸ਼ੀ ਹੈ। ਵਿਜੀਲੈਂਸ ਦਫ਼ਤਰ ਦੇ ਵਿੱਚ Raman Arora ਨੂੰ ਲੈ ਕੇ ਪਹੁੰਚੇ ਅਧਿਕਾਰੀ। ਤਾਂ ਬੀਤੇ ਕੱਲ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ Raman Arora ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੇਸ਼ੀ ਦੌਰਾਨ ਵਿਜੀਲੈਂਸ Raman Arora ਦਾ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ। ਜਲੰਧਰ ਸੈਂਟਰਲ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਨੇ Raman Arora, aam aadmi party ਦੇ ਵਿਧਾਇਕ ਜਿਨ੍ਹਾਂ ਦੇ ਉੱਤੇ ਕਾਰਵਾਈ ਹੋਈ। ਫਿਲਹਾਲ ਕੀ ਕੁਝ ਹੋ ਰਿਹਾ ਹੈ, ਇਸ ਬਾਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਪ੍ਰਮਿਤ ਜੁੜੇ ਹੋਏ ਨੇ। ਤਾਂ ਪ੍ਰਮਿਤ, ਕਦੋਂ ਤੱਕ ਪੇਸ਼ ਕਰਨ ਦੇ ਲਈ ਵਿਜੀਲੈਂਸ ਲੈ ਕੇ ਪਹੁੰਚੇਗੀ?
ਦੇਖੋ ਅਮਨ, ਹੁਣੇ ਵਿਜੀਲੈਂਸ ਜਿਹੜਾ ਹੈ ਕਿ ਜਲੰਧਰ ਦੀ ਕੋਰਟ ਵਿਖੇ ਜਿਹੜਾ ਕਿ ਪਹੁੰਚ ਗਈ ਹੈ। ਤਮਾਮ ਉਹ ਗੱਲਾਂ, ਤਮਾਮ ਉਹ ਸਬੂਤ ਜਿਹੜੇ ਨੇ ਕਿ ਕੱਲ ਦੀ ਜਿਹੜੀ ਰੇਡ ਚੱਲੀ ਸੀਗੀ, ਉਸ ਦੌਰਾਨ ਜਿਹੜਾ ਹੈ ਕਿ ਵਿਜੀਲੈਂਸ ਨੂੰ ਪ੍ਰਾਪਤ ਹੋਏ ਸਨ, ਉਹਨਾਂ ਨੂੰ ਲੈ ਕੇ ਜਿਹੜਾ ਕਿ ਹੁਣ ਚੌਥੀ ਮੰਜ਼ਲ ਦੇ ਉੱਤੇ ਜਿਹੜੇ ਜੱਜ ਸਾਹਿਬ ਨੇ ਉਹਨਾਂ ਦੀ ਕੋਰਟ ਵਿਖੇ ਜਿਹੜਾ ਕਿ Raman Arora ਨੂੰ ਜਿਹੜਾ ਕਿ ਉਹ ਰੱਖਿਆ ਜਾਏਗਾ।
ਹੂੰ
ਕੱਪੜੇ ਕੱਲ ਵਾਲੇ ਨੇ, ਚਿਹਰਾ ਹਾਲੇ ਵੀ ਉਤਰਿਆ ਹੋਇਆ ਵੈ, ਪਰ ਕਿਤੇ ਨਾ ਕਿਤੇ ਕੈਮਰੇ ਦੇ ਮੂਹਰੇ ਆਉਂਦੇ ਜ਼ਰੂਰ ਜਿਹੜੀ ਹੈ ਕਿ ਐਮਐਲਏ ਸਾਹਿਬ ਨੇ ਇੱਕ ਮੁਸਕਰਾਹਟ ਦਿੱਤੀ ਹੈ।
ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਕਿ ਵਿਜੀਲੈਂਸ ਹੁਣ ਲੈ ਕੇ ਕੋਰਟ ਪਹੁੰਚੀ ਹੈ, ਕਿਉਂਕਿ ਇੱਥੇ ਮੈਂ ਜਾਣਕਾਰੀ ਦੇ ਦਿਆਂ ਕਿ ਜੋ ਇੱਕ ATP Sukhdev Vashisht ਜਿਹੜਾ ਹੈ, ਜਿਹਦਾ ਨਾਮ ਹੈ, ਉਸ ਜਿਸ ਤਰੀਕੇ ਦੇ ਨਾਲ ਇਸ ਸਾਰੇ ਮਾਮਲੇ ਦੇ ਵਿੱਚ ਸਾਹਮਣੇ ਆਇਆ ਹੈ, ਜੋ ਉਹਦੀ ਸ਼ਮੂਲੀਅਤ ਰਹੀ ਹੈ, ਅਰੋੜਾ ਸਾਹਿਬ ਦੱਸਿਆ ਜਾਂਦਾ ਹੈ ਕਿ ਸਾਰੇ ਮਾਮਲੇ ਨੂੰ ਜਿਸ ਤਰੀਕੇ ਦੇ ਨਾਲ ਹੈਂਡਲ ਕਰਦੇ ਸੀਗੇ, ਜੋ ਸਾਰੀਆਂ ਚੀਜ਼ਾਂ ਸੀਗੀਆਂ, ਚਾਹੇ ਉਹ ਕਮਰਸ਼ੀਅਲ ਬਿਲਡਿੰਗ ਹੋਵੇ, ਨਾਨ ਕਮਰਸ਼ੀਅਲ ਬਿਲਡਿੰਗ ਹੋਵੇ, ਹਰੇਕ ਬਿਲਡਿੰਗ ਦਾ ਜਿਹੜਾ ਹੈ ਕਿ ਉਹ ਆਪ ਮੁਆਇਨਾ ਕਰਦੇ ਸੀਗੇ, ਹਰੇਕ ਬਿਲਡਿੰਗ ਨੂੰ ਬਰੀਕੀ ਨਾਲ ਆਪ ਦੇਖਦੇ ਸੀਗੇ ਤੇ ਉਸ ਤੋਂ ਬਾਅਦ ATP ਦੇ ਜ਼ਰੀਏ ਜਿਹੜਾ ਹੈ ਕਿ ਉਹ ਨੋਟਿਸ ਭਿਜਵਾਉਂਦੇ ਸੀਗੇ ਤੇ then ਉਸ ਤੋਂ ਬਾਅਦ ਜਿਹੜਾ ਕਿ ਸਾਰੀ ਅਗਲੀ ਕਾਰਵਾਈ ਚੱਲਦੀ ਸੀਗੀ।
ਜੀ
ਬਹੁਤ ਸਾਰੀਆਂ ਐਸੀਆਂ ਗੱਲਾਂ ਨੇ, ਵਿਜੀਲੈਂਸ ਜਿਹੜਾ ਹੈ ਕਿ ਜ਼ਰੂਰ ਕੋਰਟ ਦੇ ਵਿੱਚ ਜਿਹੜਾ ਆਪਣੀ ਦਲੀਲ ਦੇਗਾ ਤੇ ਖਾਸ ਤੌਰ ਤੇ ਜਿਹੜਾ ਹੈ ਕਿ ਉਹ ਨਾਲ ਇਹ ਵੀ ਦਾਅਵਾ ਕਰੇਗਾ ਕਿ ਸਾਨੂੰ ਘੱਟੋ ਘੱਟ ਜਿਹੜਾ ਕਿ ਇੱਕ ਹਫ਼ਤੇ ਦਾ ਰਿਮਾਂਡ ਦਿੱਤਾ ਜਾਵੇ, ਕਿਉਂਕਿ ਇੱਕ ਲੰਬੀ ਪੁੱਛਗਿੱਛ ਕਰਨੀ ਹੈ।
ਹੂੰ
ATP ਜਿਹੜਾ ਹੈ ਕਿ ਉਹਨਾਂ ਦੀ ਗ੍ਰਿਫਤ ਵਿੱਚ ਵਿਜੀਲੈਂਸ ਤੋਂ ਪਹਿਲਾਂ ਦੀ ਹੈ, 9 ਦਿਨ ਦਾ ਉਹਦਾ ਰਿਮਾਂਡ ਜਿਹੜਾ ਕਿ ਲਗਾਤਾਰ ਚੱਲਦਾ ਪਿਆ। ਪਰ ਜਿਸ ਤਰੀਕੇ ਦੇ ਨਾਲ ਹੁਣੇ ਅਫੜਾ ਤਫੜੀ ਦੇ ਵਿੱਚ ਜਿਹੜਾ ਕਿ Raman Arora ਨੂੰ ਸੈਸ਼ਨ ਕੋਰਟ ਜਲੰਧਰ ਵਿਖੇ ਜਿਹੜਾ ਕਿ ਲਿਆਂਦਾ ਗਿਆ ਵਾ, ਵੇਖਣਾ ਹੋਏਗਾ ਕਿ ਕੋਰਟ 'ਚ ਕੀ ਦਲੀਲ ਦਿੱਤੀ ਜਾਂਦੀ ਤੇ ਖਾਸ ਤੌਰ ਤੇ ਬਚਾਅ ਪਕਸ਼ ਅੱਗੋਂ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਆਪਣੀ ਪ੍ਰਤੀਕਿਰਿਆ ਦਿੰਦਾ ਹੈ।
ਹੂੰ ਜੀ ਪ੍ਰਮਿਤ, ਇੱਕ ਚੀਜ਼ ਜਾਣਨਾ ਚਾਹਾਂਗੇ ਕਿ ਹੁਣ ਤੱਕ ਬਰਾਮਦਗੀਆਂ ਕੀ ਕੁਝ ਹੋਈਆਂ ਨੇ, ਕਿਹੜੇ ਦਸਤਾਵੇਜ਼ ਬਰਾਮਦ ਹੋਏ ਨੇ ਜਾਂ Raman Arora ਦੇ ਘਰ ਤੋਂ ਕੁੱਲ ਬਰਾਮਦਗੀਆਂ ਕੀ ਨੇ?
ਦੇਖੋ ਅਮਨ, ਕੱਲ ਦੀ ਜਿਹੜੀ ਵਿਜੀਲੈਂਸ ਵੱਲੋਂ ਰੇਡ ਜਾਰੀ ਕੀਤੀ ਗਈ ਸੀਗੀ, ਉਹਦੇ ਵਿੱਚ ਜਿਹੜਾ ਕਿ ਪ੍ਰੈਸ ਨੋਟ ਜੋ ਆਇਆ ਸੀਗਾ ਸ਼ਾਮੀ, ਸਪੋਕਸਪਰਸਨ ਨੇ ਗੱਲ ਆਖੀ ਇਨਕ੍ਰਿਮੀਨੇਟਿੰਗ ਜਿਹੜੇ ਡਾਕੂਮੈਂਟਸ ਮਿਲੇ ਨੇ।
ਹੂੰ
ਇਹਦਾ ਮਤਲਬ ਇਹ ਹੈ ਕਿ ਕ੍ਰਾਈਮ ਦੇ ਨਾਲ ਸੰਬੰਧਿਤ ਜੋ ਇਸ ਕੇਸ ਦੇ ਵਿੱਚ ਹੋਇਆ ਉਹਨੂੰ ਲੀਡ ਦਿੰਦੇ ਹੋਏ ਸਾਡੇ ਕੋਲ ਦਸਤਾਵੇਜ਼ ਨੇ। ਤਾਂ ਕਿ ਜੇਕਰ ਮੈਂ ਨੋਟਿਸਿਸ ਦੀ ਗੱਲ ਕਰਾਂ ਕਿ ਨੋਟਿਸਿਸ ਦਾ ਵੀ ਜਿਹੜਾ ਕਿ ਇਹਦੇ 'ਚ ਜ਼ਿਕਰ ਹੋ ਰਿਹਾ, ਫਿਰ ਉਸ ਤੋਂ ਇਲਾਵਾ ਜੋ ਸੂਤਰ ਦੱਸਦੇ ਪਏ ਨੇ, ਅਨਆਫੀਸ਼ੀਅਲੀ ਜਿਹੜੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਬਹੁਤ ਸਾਰੀਆਂ ਐਸੀਆਂ ਪ੍ਰਾਪਰਟੀ ਦੀਆਂ ਰਜਿਸਟਰੀਜ਼ ਨੇ ਜਿਹੜੀਆਂ ਉਹ ਵੀ ਕਿਤੇ ਨਾ ਕਿਤੇ ਵਿਜੀਲੈਂਸ ਦੇ ਹੱਥ ਜ਼ਰੂਰ ਲੱਗੀਆਂ ਨੇ।
ਹੂੰ
6 ਲੱਖ ਕੈਸ਼ ਦੀ ਗੱਲ ਆਖੀ ਜਾ ਰਹੀ, ਕਿਲੋ ਸੋਨੇ ਦੀ ਵੀ ਗੱਲ ਆਖੀ ਜਾ ਰਹੀ ਹੈ, ਪਰ ਓਵਰਆਲ ਜੋ ਸਿਨੈਰੀਓ ਹੈ ਹੁਣ ਤੱਕ ਬਣਿਆ ਉਹ ਕਿਹੜਾ ਕਿ ਸਿਰਫ ਤੇ ਸਿਰਫ ਇੱਕ ਡਾਕੂਮੈਂਟਸ ਨੂੰ ਜਿਹੜਾ ਕਿ ਲੀਡ ਦਿੰਦਾ ਹੋਇਆ ਵਿਜੀਲੈਂਸ ਦੇ ਹੱਥ ਲੱਗਾ ਹੋਇਆ, ਕਿਉਂਕਿ ਵਿਜੀਲੈਂਸ ਜ਼ਰੂਰ ਇਹ ਗੱਲ ਕਹਿੰਦੀ ਪਈ ਹੈ ਕਿ ਸਾਡੇ ਕੋਲ ਡਾਕੂਮੈਂਟੇਸ਼ਨ ਇਸ ਤਰੀਕੇ ਦੀ ਹੈ ਕਿ ਜੋ ਕਿ ਅੱਗੇ ਫਰਦਰ ਜੋ ਇਸ ਕੇਸ ਦੇ ਵਿੱਚ ਪ੍ਰੋਸੀਡਿੰਗ ਹੋਣ ਵਾਲੀ ਹੈ, ਉਹਦੇ 'ਚ ਜਿਹੜਾ ਕਿ ਸਾਨੂੰ ਬਹੁਤ ਵੱਡੀ ਤੇ ਅਹਿਮ ਲੀਡ ਦੇਗਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜੇ ਮੈਂ ATP ਦੀ ਗੱਲ ਕਰਾਂ, ਉਹਦੇ ਕੋਲ ਕਈ ਐਸੇ ਜਿਹੜੇ ਨੇ ਕਿ ਉਹ ਨੋਟਿਸ ਮਿਲੇ ਨੇ ਜੋ ਲੋਕਾਂ ਨੂੰ ਭੇਜਣੇ ਸੀਗੇ ਜਾਂ ਭੇਜ ਦਿੱਤੇ ਸੀਗੇ, ਉਹਨਾਂ ਤੇ ਡਾਇਰੀ ਨੰਬਰ ਸੀਗੇ, ਕਈਆਂ ਤੇ ਡਾਇਰੀ ਨੰਬਰ ਨਹੀਂ ਸੀਗੇ, ਉਹ ਵੀ ਜਿਹੜੇ ਨੇ ਕਿ ਉਹਦੇ ਕੋਲ ਬਰਾਮਦ ਹੋਏ ਨੇ।
ਹੂੰ
ਪਰ ਇਹ ਮੈਂ ਗੱਲਾਂ ਦਾ ਜ਼ਿਕਰ ਤਾਂ ਕਰਦਾ ਪਿਆ ਕਿਉਂਕਿ ਜੋ ATP ਹੈ, ਜਦੋਂ ਉਹਨੂੰ ਫੜਿਆ ਗਿਆ ਤੇ ਉਹਨ
ਪਰ ਪ੍ਰਮਿਤ, ਕਿਉਂਕਿ ਜਿਹੜੇ ਫਰਜ਼ੀ ਨੋਟਿਸਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਪਰ ਸਵਾਲ ਤਾਂ ਇਹ ਹੈ ਕਿ ਇਕੱਲਾ ਵਿਧਾਇਕ ਜਾਂ ਇੱਕ ਦੋ ਅਧਿਕਾਰੀ ਤਾਂ ਨਹੀਂ ਹੋਣਗੇ। ਇਹ ਗੱਲ ਤਾਂ ਪੱਕੀ ਹੋਏਗੀ ਕਿ ਬਹੁਤ ਸਾਰੇ ਅਧਿਕਾਰੀਆਂ ਦੀ ਸ਼ਮੂਲੀਅਤ ਹੋਏਗੀ ਜੇਕਰ ਅਜਿਹਾ ਫਰਜ਼ੀਵਾੜਾ ਚੱਲ ਰਿਹਾ ਸੀ।
ਦੇਖੋ ਅਮਨ, ਮੈਂ ਨਾ ਇੱਕ ਤੁਹਾਨੂੰ ਉਦਾਹਰਨ ਦੇ ਕੇ ਚੀਜ਼ ਨੂੰ ਸਮਝਾਨਾ ਕਿ ਨਗਰ ਨਿਗਮ ਦਾ ਇੱਕ ਡਿਪਾਰਟਮੈਂਟ ਹੈ, ਬਿਲਡਿੰਗ ਬ੍ਰਾਂਚ ਦਾ ਡਿਪਾਰਟਮੈਂਟ ਹੈ।
ਜੀ
ਹਰੇਕ ਨੂੰ ਪਤਾ ਹੈ ਕਿ ਜੋ ਨਕਸ਼ਾ ਪਾਸ ਕਰਾਉਣ ਲੱਗਿਆ ਕਿਸ ਤਰੀਕੇ ਨਾਲ ਉਹਦੇ 'ਚ ਘਪਲੇਬਾਜ਼ੀ ਹੁੰਦੀ ਹੈ, ਧਾਂਦਲੀ ਹੁੰਦੀ ਹੈ।
ਹੂੰ
ਬੀਤੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਘਪਲੇਬਾਜ਼ੀਆਂ ਹੁੰਦੀਆਂ ਰਹੀਆਂ, ਧਾਂਦਲੀਆਂ ਹੁੰਦੀਆਂ ਰਹੀਆਂ, ਇਹ ਨਹੀਂ ਪਤਾ, ਪਰ ਹੁੰਦੀਆਂ ਸੀਗੀਆਂ ਇਹ ਤਾਂ ਜ਼ਰੂਰ ਪਤਾ। ਪਰ ਇਸ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਮੈਂ ਇਹ ਗੱਲ ਦਾ ਜ਼ਿਕਰ ਜ਼ਰੂਰ ਕਰਾਂਗਾ ਕਿ MLA ਸਾਹਿਬ ਨੇ ਜਿਸ ਤਰੀਕੇ ਦੇ ਨਾਲ ਇਸ ਡਿਪਾਰਟਮੈਂਟ ਨੂੰ ਘੇਰਾ ਪਾ ਕੇ ਇਹਦੀਆਂ ਜੋ ਪਰਤਾਂ ਨੇ, ਜੋ ਇਹਦੀਆਂ ਚ ਠੱਗੀਆਂ ਨੇ, ਜਿਹੜੀਆਂ ਇੱਕ ਉਤਲੇ ਲੈਵਲ ਤੱਕ ਹੀ ਲੈ ਗਏ ਨੇ, ਉਹਦੀਆਂ ਤਾਂ ਚਰਚਾ ਜਿਹੜੀਆਂ ਕਿ ਹੋ ਹੀ ਰਹੀਆਂ ਨੇ।
ਹੂੰ
ਤੁਸੀਂ ਸਵਾਲ ਕਰਦੇ ਪਏ ਹੋ ਕਿ ਹੋਰ ਜਿਹੜੀਆਂ ਇਹਦੇ ਵਿੱਚ ਤੱਥ ਕੀ ਨੇ। ਦੇਖੋ, ਇਸ ਮਾਮਲੇ ਦੇ ਤੱਥ ਉਦੋਂ ਹੀ ਕਲੀਅਰ ਹੋ ਜਾਂਦੇ ਨੇ ਕਿ ਜਦੋਂ ਵਿਜੀਲੈਂਸ ਕੱਲਾ ਅਰੋੜਾ ਸਾਹਿਬ ਨਹੀਂ, ਅਰੋੜਾ ਸਾਹਿਬ ਦੇ ਆਲੇ ਦੁਆਲੇ 360 ਦੇ ਵਿੱਚ ਜਿੰਨੇ ਉਹਨਾਂ ਦੇ ਜਾਣ ਪਛਾਣ ਵਾਲੇ ਨੇ, ਚਾਹੇ ਉਹਨਾਂ ਦੇ ਸਕੇ ਸੰਬੰਧੀ ਨੇ, ਚਾਹੇ ਕੋਈ ਰਿਸ਼ਤੇਦਾਰ ਨੇ, ਚਾਹੇ ਕੋਈ ਉਹਨਾਂ ਦੇ ਬਹੁਤ ਨੇੜੇ ਦੇ ਲੋਕ ਨੇ, ਉਹਨਾਂ ਤੇ ਵੀ ਵਿਜੀਲੈਂਸ ਦਬਿਸ਼ ਦਿੰਦੀ ਪਈ ਹੈ। ਇੱਕ ਚੀਜ਼ ਕਲੀਅਰ ਮੰਨ ਕੇ ਚੱਲਾਂਗੇ, ਕੱਲਾ Raman Arora ਤੇ ਦੂਸਰੇ ਪਾਸੇ ATP ਇਸ ਮਾਮਲੇ ਦੇ ਵਿੱਚ ਨੇ, ਬਹੁਤ ਲੰਬੀਆਂ ਲਾਈਨਾਂ ਜਿਹੜੀਆਂ ਨੇ ਜੜ੍ਹਾਂ ਬਹੁਤ ਦੂਰ ਤੱਕ ਨੇ। ਇਹ ਹੁਣ ਵੇਖਣਾ ਹੋਏਗਾ ਜੋ ਟੈਕਨੀਕਲ ਆਸਪੈਕਟ ਤੋਂ ਵਿਜੀਲੈਂਸ ਕੰਮ ਕਰਦੀ ਪਈ ਹੈ, ਉਹ ਚੀਜ਼ਾਂ ਨੂੰ ਕਿੰਨਾ ਜਲਦੀ ਮੈਚਿਓਰ ਕਰਦੀ ਹੈ ਤੇ ਖਾਸ ਤੌਰ ਤੇ ਅੱਜ ਕੋਰਟ ਦੇ ਵਿੱਚ ਦਲੀਲ ਕਿਸ ਤਰੀਕੇ ਦੀ ਦਿੱਤੀ ਜਾਂਦੀ ਹੈ ਤੇ ਰਿਮਾਂਡ ਜਿਹੜਾ ਪਹਿਲਾਂ ਉਹ ਕਿੰਨੇ ਦਿਨਾਂ ਦਾ ਮਿਲਦਾ ਹੈ।
ਹੂੰ ਜੀ ਹੂੰ ਪ੍ਰਮਿਤ, ਇੱਕ ਪਾਸੇ ਇਹ ਵਿਜੀਲੈਂਸ ਦੀ ਕਾਰਵਾਈ, ਹੁਣ ਤੱਕ ਜੋ ਚੀਜ਼ਾਂ ਸਾਹਮਣੇ ਆਈਆਂ, ਪਰ ਦੂਜੇ ਪਾਸੇ ਵਿਰੋਧੀ ਧਿਰਾਂ, ਕਿਉਂਕਿ ਸਿਆਸੀ ਮਾਹੌਲ ਹੈ, ਲੁਧਿਆਣਾ ਦੀ ਜ਼ਿਮਨੀ ਚੋਣ ਹੈ, ਅਜਿਹੇ 'ਚ ਵਿਰੋਧੀ ਧਿਰਾਂ ਇਸ ਟਾਈਮਿੰਗ ਨੂੰ ਲੈ ਕੇ ਸਵਾਲ ਚੁੱਕ ਰਹੀਆਂ ਨੇ। ਉਹ ਸਵਾਲ ਪੁੱਛ ਰਹੇ ਨੇ ਕਿ ਪੁਰਾਣੇ ਮਾਮਲਿਆਂ ਦਾ ਕੀ ਹੋਇਆ, ਚਾਹੇ ਫੌਜਾ ਸਿੰਘ ਸਰਾਰੀ ਦਾ ਜ਼ਿਕਰ ਕਰ ਰਹੇ ਨੇ, ਚਾਹੇ ਮਾਨਸਾ ਦੇ ਵਿਧਾਇਕ ਦਾ ਜ਼ਿਕਰ ਕਰ ਰਹੇ ਨੇ। ਇੱਕ ਲੰਬੀ ਕਤਾਰ ਹੈ aam aadmi party ਦੇ ਐਕਸ਼ਨ ਦੀ, ਉਸ ਤੋਂ ਬਾਅਦ ਐਕਸ਼ਨ ਤੋਂ ਬਾਅਦ ਹੁੰਦਾ ਕੀ ਹੈ, ਉਸ ਨੂੰ ਲੈ ਕੇ ਘੇਰਿਆ ਜਾ ਰਿਹਾ ਹੈ aam aadmi party ਨੂੰ।
ਦੇਖੋ, ਵਿਰੋਧੀ ਜਿਹੜਾ ਨੇ ਕਿ ਉਹ ਕੱਲ ਤੋਂ ਹੀ ਜਿਹੜਾ ਕਿ ਉਹ ਸਵਾਲ ਚੁੱਕਦੇ ਪਏ ਨੇ। ਜਿਹੜੀ ਇਹ ਕਾਰਵਾਈ ਇੱਕ ਡਰਾਮਾ ਹੈ, ਜਿਸ ਤਰੀਕੇ ਦੇ ਨਾਲ ਇਹ ਸਾਰੀ ਪਿਕਚਰ ਨੂੰ ਬਣਾਇਆ ਗਿਆ, ਜੋ ਸਕ੍ਰਿਪਟ ਇਹ ਲਿਖੀ ਗਈ ਹੈ, ਰਮਨ ਅਰੋੜੇ ਨੂੰ ਜਿਸ ਤਰੀਕੇ ਦੇ ਨਾਲ ਇਸ ਮਾਮਲੇ 'ਚ ਲਿਆਂਦਾ ਗਿਆ। ਪਰ ਮੈਂ ਇੱਥੇ ਜ਼ਰੂਰ ਜ਼ਿਕਰ ਕਰਾਂਗਾ, ਮਈ ਦਾ ਮਹੀਨਾ ਜਿੱਥੇ ਗਰਮੀ ਦੇ ਵੀ ਤਾਪਮਾਨ ਦੇ ਰਿਕਾਰਡ ਤੋੜਦਾ ਪਿਆ, ਉਹਦੇ 'ਚ ਜਿਹੜਾ ਕਿ ਭ੍ਰਸ਼ਟਾਚਾਰ ਦੀ ਜਿਹੜਾ ਇਨਕਲਾਬ ਦਾ ਨਾਅਰਾ ਦੇਣ ਵਾਲੀ ਪਾਰਟੀ, ਇਹਦੇ ਵੀ ਰਿਕਾਰਡ ਟੁੱਟਦੇ ਪਏ ਨੇ।
ਜੀ ਜੀ
24 ਮਈ 2022 ਨੂੰ ਵਿਜੇ ਸਿੰਗਲਾ ਫੜੇ ਗਏ ਸੀਗੇ, ਉਹ ਵੀ 23 ਮਈ 2025 ਨੂੰ Raman Arora ਫੜੇ ਗਏ ਨੇ।
ਜੀ ਪ੍ਰਮਿਤ ਜੀ ਜੀ ਜੀ
ਪਿਛਲੇ ਕੇਸ ਦਾ ਅੱਜ ਤੱਕ ਨਹੀਂ ਪਤਾ ਥੋ ਪਤਾ ਕੀ ਹੈ ਕਿ ਕੋਰਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਚਾਰਜ ਸ਼ੀਟ ਹੈ, ਕੇਸ ਦਾ ਕੀ ਸਟੇਟਸ ਹੈ ਨਹੀਂ ਪਤਾ।
ਹੂੰ
ਪਰ ਸਿੰਗਲਾ ਸਾਹਿਬ ਦੇ ਵੀ ਘਰ ਦੇ ਵਿੱਚ ਜਦੋਂ ਪਿੱਛੇ ਪ੍ਰੋਗਰਾਮ ਸੀਗਾ, ਜਿਹੜੇ ਇਨਕਲਾਬ ਦਾ ਨਾਅਰਾ ਦਿੰਦੇ ਸੀ, ਜਿਹੜੇ ਉਹਨਾਂ ਨੂੰ ਭ੍ਰਸ਼ਟਾਚਾਰੀ ਕਹਿੰਦੇ ਸੀ, ਉਹ ਨਾਲ ਜ਼ਰੂਰ ਖੜੇ ਸੀਗੇ। ਹਾਲਾਂਕਿ ਕੱਲ ਜ਼ਰੂਰ ਟਵੀਟ ਆਂਦਾ ਵਾ ਅਰੋੜਾ ਸਾਹਿਬ ਦੇ ਮਾਮਲੇ ਦੇ ਵਿੱਚ ਵੀ, ਆਪਣੇ ਹੋਣ ਬਗਾਨੇ ਹੋਣ ਸਾਰੇ ਟੰਗ ਦਿੱਤੇ ਜਾਣਗੇ। ਬਗਾਨੇ ਉਹ ਕੱਲ ਤੋਂ ਹੋਏ।
ਹੂੰ
ਦਿਆਲ ਸਾਹਿਬ, ਕੋਰਟ ਦੇ ਵਿੱਚ ਵਿਸਤਾਰ ਚ ਥੋੜੀ ਜਿਹੀ ਜਾਣਕਾਰੀ ਸਮਝਾਂਗੇ ਕਿ ਕਿਸ ਤਰੀਕੇ ਨਾਲ ਜ਼ਰਾ।
ਨਹੀਂ, ਕੋਰਟ ਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਇਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਨਾ ਬਈ ਸੁਖਦੇਵ ਪਹਿਲਾਂ ਫੜਿਆ ਹੈਗਾ, ਉਹਨੇ ਡਿਸਕਲੋਜ਼ਰ ਸਟੇਟਮੈਂਟ ਦਿੱਤੀ ਹੈਗੀ ਆ ਕਿ ਮੈਂ ਇਹਨਾਂ ਦੇ ਘਰ ਜਾਂਦਾ ਸੀ।
ਹਾਂ, ਅੱਛਾ, ਸੁਖਦੇਵ ਨੇ ਕਿਹਾ, ਠੀਕ ਹੈ।
ਸੁਖਦੇਵ ਨੇ ਕਿਹਾ ਹੈਗਾ ਵੀ ਉਹਨਾਂ ਦੇ ਘਰ ਜਾਂਦਾ ਸੀਗਾ, ਉੱਥੇ ਜਿਹੜੇ ਸੀਗੇ ਲੋਕੀ ਆਏ ਹੁੰਦੇ ਸੀਗੇ ਜੀ, ਸਾਡੇ ਜਿਹੜੇ ਨੋਟਿਸ ਜਾਰੀ ਹੋਏ ਆ ਉਹਨਾਂ ਦਾ ਜਿਹੜਾ ਹੈਗਾ ਉਹ ਇਹਨਾਂ ਕੋਲ ਆਉਂਦੇ ਜਾਂਦੇ ਸੀਗੇ।
ਓਕੇ।
ਬਾਕੀ ਇਸ ਤੋਂ ਇਲਾਵਾ ਕੁਝ ਨਹੀਂ ਸੀਗਾ। ਉਸਨੇ ਕੁਝ ਨਹੀਂ ਕਿਹਾ ਵੀ ਇਹਨਾਂ ਨੇ ਇਹ ਉਹਨਾਂ ਕੋਲ ਮੇਰੇ ਸਾਹਮਣੇ ਕੋਈ ਪੈਸੇ ਲਏ ਆ ਜਾਂ ਕੋਈ ਹੋਰ ਕੋਈ ਗੱਲ ਹੈਗੀ, ਇਹੋ ਜਿਹੀ ਗੱਲ ਕੋਈ ਨਹੀਂ ਸੀ।
ਇੱਕ ਚੀਜ਼ ਸਮਝਣੀ ਚਾਹਾਂਗੇ, ਪ੍ਰੈਸ ਨੋਟ 'ਚ ਗੱਲ ਆਉਂਦੀ ਹੈ ਕਿ Raman Arora ਖੁਦ ਤੈਅ ਕਰਦੇ ਸੀ ਚੀਜ਼ਾਂ ਨੂੰ ਤੇ ਸੁਖਦੇਵ ਜਿਹੜਾ ਕਿ ਅੱਗੇ ਇੰਪਲੀਮੈਂਟ ਕਰਦਾ ਸੀ, ਇਹਨਾਂ 'ਚ ਸੱਚਾਈ ਕਿੰਨੀ ਕੁ?
ਇਹੋ ਜਿਹੀ ਕੋਈ ਰਿਕਾਰਡ ਦੇ ਉੱਤੇ ਗੱਲ ਹੈ ਨਹੀਂ ਗੀ।
ਓਕੇ।
ਉਹਦੇ ਜਿਹੜਾ ਡਿਸਕਲੋਜ਼ਰ ਸਟੇਟਮੈਂਟ ਲਿਖਿਆ ਉਹਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਮੇਰੇ ਸਾਹਮਣੇ ਜਾਂ ਕੋਈ ਡੀਲ ਹੁੰਦੀ ਸੀਗੀ ਜਾਂ ਇਹ ਤੈਅ ਕਰਦੇ ਸੀ, ਇਹੋ ਜਿਹੀ ਕੋਈ
ਵਿਜੀਲੈਂਸ ਇਹ ਗੱਲ ਕਹਿੰਦੀ ਹੈ ਕਿ ਸੁਖਦੇਵ ਕੋਲ ਬਹੁਤ ਸਾਰੇ ਐਦਾਂ ਦੇ ਡਾਕੂਮੈਂਟ ਨੇ, Raman Arora ਦੇ ਸਾਹਮਣੇ ਬਿਠਾ ਕੇ ਪੁੱਛਣਾ।
ਇਹੋ ਜਿਹੀ ਗੱਲ ਕੋਈ ਨਹੀਂ ਕਹੀ ਅੱਜ।
ਕੋਈ ਪ੍ਰਾਪਰਟੀ ਦੀ ਗੱਲ ਹੋਈ ਹੋਵੇ?
ਨਹੀਂ, ਅੱਜ ਨਹੀਂ ਕਹੀ ਕੋਈ ਗੱਲ।
1 ਕਿਲੋ ਸੋਨ।
ਹਾਂ, ਪ੍ਰਾਪਰਟੀ ਦੀ ਗੱਲ ਉਹਨਾਂ ਨੇ ਇਹ ਕਹੀ ਸੀਗੀ ਕਿ ਇਹਦੇ ਘਰੋਂ ਜਦੋਂ ਅਸੀਂ ਸਰਚ ਕੀਤੀ ਹੈਗੀ ਆ, 1 ਕਿਲੋ 200 ਗ੍ਰਾਮ ਦੇ ਕਰੀਬ ਸੋਨਾ ਤੇ ਅਬਾਊਟ 6 ਲੱਖ ਕੁਛ ਰੁਪਈਏ ਬਰਾਮਦ ਹੋਏ ਹੈਗੇ ਆ ਔਰ ਕੁਛ ਇਹਦੇ ਘਰੋਂ 4 ਫਾਈਲਾਂ ਤੇ ਨੋਟਿਸ 3-4 ਬਰਾਮਦ ਹੋਏ ਆ।
ਓਕੇ। ਫਾਈਲਾਂ ਕਾਹਦੇ ਰਿਗਾਰਡਿੰਗ?
ਫਾਈਲਾਂ ਰਿਗਾਰਡਿੰਗ ਨੋਟਿਸ ਵਗੈਰਾ ਜਿਹੜੇ।
ਅੱਛਾ, ਓਵਰਆਲ ਤੁਸੀਂ ਬਚਾਅ ਪਕਸ਼ ਤੋਂ ਵਕੀਲ ਹੋ, ਕਿਵੇਂ ਵੇਖਦੇ ਪਏ ਓਵਰਆਲ ਕਾਰਵਾਈ?
ਅਸੀਂ ਇਸ ਤਰ੍ਹਾਂ ਵੇਖਦੇ ਪਏ ਆ ਵੀ ਇਹ ਸਾਰਾ ਪੋਲੀਟੀਕਲ ਵੈਂਡੇਟਾ ਹੈਗਾ ਸਾਰਾ ਇਸ ਕੇਸ ਦਾ, ਕਿਉਂਕਿ 15 ਦਿਨ ਇਹ।